ਕੀ ਬੋਲੋ ਥੋੜਾ ਜਿਹਾ ਕੋਟੇਜ ਪਾਰਲੀ ਸਾਈਡ ਤੇ ਬੋਨਾ ਪੂਰੇ ਚਾਉਂਦੇ ਆ ਹਰਨੀ ਜੀ ਪਿੱਛੋਂ ਪਿੱਛੇ ਗੁਰਦੀਪ ਸਿੰਘ ਬਾਦਲ ਜਿੰਦਾਬਾਦ ਸਾਈਡ ਸਾਈਡ ਜਿੰਦਾਬਾਦ ਗੁਰਦੀਪ ਸਿੰਘ ਬਾਦਲ ਜਿੰਦਾਬਾਦ

مواظب 哎呦！<laughs> <laughs> ਰਕਬ ਬੋਰਡ ਤੇ ਅਜ ਨਹੀਂ ਰਕਣੀ ਪਾਸ ਹੋਇਆ ਕੀ ਅਕਾਲੀ ਦਲ ਨੇ ਪੂਰਾ ਵਿਰੋਧ ਹਰਸ਼ਿੰਦਰ ਕੋ ਬਾਦਲ ਨੇ ਪੂਰੀ ਆਵਾਜ਼ ਉੱਚਾਈ ਹੈ ਕੀ ਲੱਗਦਾ ਤੁਹਾਨੂੰ ਕਿਸੇ ਵੀ ਧਰਮ ਦੇ ਪਿੱਛੇ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ ਧਰਮਾਂ ਤਤ ਦੇ ਇੰਸਟੀਚਿਊਸ਼ਨ ਨੂੰ ਉਸੇ ਤਰ੍ਹਾਂ ਦੇ ਲੱਗ ਰਹੇ ਯਾਰ ਹੱਥ ਮੈਨੇਜਮੈਂਟ ਛੱਡਾਂ ਕੋਈ ਦੇਸ਼ਵਾਦੀ ਕੀ ਲੱਗਦਾ ਵੀ ਅਕਾਲੀ ਦਲ ਹੀ ਕੱਟ ਜੱਸਾ ਪੈਸੇ ਨੂੰ ਹੋ ਜਾਇਆ ਸਾਰੇ ਬੰਦੇ ਆ ਸਰਪੰਚ ਵੱਲ ਹੋਇਆ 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 ਆਜੋ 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 ਮੇਰਾ ਜਵਾਬ ਲਾਲਕਾ ਜੀ ਸੁਖਬੀਰ ਸਿੰਘ ਬਾਦਲ ਨਾਬੇ ਪਹੁੰਚੇ ਪਰ ਮਾਸਵਾਦ ਕੀ ਲੱਗਦਾ ਕਿਸ ਤਰ੍ਹਾਂ ਸਵਾਦ ਬਹੁਤ ਵੱਡਾ ਸ਼ਾਇ ਹੈਗਾ ਲੋਕਾਂ ਚ ਅੱਜ ਸੰਤ ਇਥੇ ਪਲੁੜਕੀ ਸੰਤਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀ ਕਿ ਸਰ ਸਖਬੀ ਸਿੰਘ ਬਾਦਲ ਤੇ ਲੋਕਾਂ ਨੂੰ ਹਾਲਾਂਕਿ ਪਤਾ ਵੀ ਨਹੀਂ ਸੀਗਾ ਪਰ ਮੌਕੇ ਤੇ ਹੀ ਇਹ ਪ੍ਰੋਗਰਾਮ ਬਣਿਆ ਤੇ ਸੰਤਾਂ ਜਿਹੜੀਆਂ ਹਜ਼ਾਰਾਂ ਦੀ ਗਿਣਤੀ 'ਚ ਹਲਕਾ ਨਾ ਪਾਦੀਆਂ ਸੰਤਾਂ ਜਿਹੜੀਆਂ ਇਥੇ ਆਈਆਂ ਉਹਨਾਂ ਨੂੰ ਵੈਲਕਮ ਕਰਨ ਦੇ ਲਈ ਤੇ ਨਾਲ ਉਹਨਾਂ ਨੂੰ ਇਹ ਵੀ ਕਹਿਣ ਲਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਪੰਜਾਬ ਦਾ ਹਰ ਵਰਕਰ ਹਰ ਸੰਤ ਹਰ ਮਹਾਤਮਾ ਹਰ ਲੀਡਰ ਹਰ ਵਰਕਰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਰਨ ਵਾਸਤੇ ਸਰਦਾਰ ਸਖਬੀ ਸਿੰਘ ਬਾਦਲ ਦੇ ਨਾਲ ਚਿਟਾਨ ਦੀ ਤਰ੍ਹਾਂ ਖੜਾ ਸੋ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਪੈਸ਼ਲ ਭਾਜੀ ਆਪਣੇ ਕੋਲ ਅਹੁਦਾ ਕੀ ਹੈ ਤੇ ਕੀ ਨਾਮ ਹੈ ਮੈਂ ਗੁਰਤੇਜ ਸਿੰਘ ਕੌਲ ਠੀਕ ਹੈ ਬਲਾਰਾ ਜੂਥ ਕਾਲੀ ਦਲ ਪੰਜਾਬ ਠੀਕ ਹੈ ਕਹਿੰਨਾ ਚੌੜੀਓ ਅੱਜ ਸੁਖਵੀਰ ਸਿੰਘ ਬਾਦਲਨਾਵਾ ਪਹੁੰਚੇ ਨੇ ਕਨੜੁੜਕੀ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਤਾਂ ਸਿੰਪਲ ਆ ਜਿੱਕੇ ਮੱਥਾ ਟੇਕਣ ਆਏ ਸੀਗੇ ਠੀਕ ਹੈ ਕਨੜੁੜਕੀ ਵਾਲੇ ਬਾਬੇ ਨੂੰ ਮਿਲਣ ਆਏ ਸੀ ਉਹਨਾਂ ਨਾਲ ਵਿਚਾਰ ਗੋਸਟੀ ਕਰਨ ਆਏ ਸੀਗੇ ਸਿਰਫ ਇੰਨਾ ਕੁ ਹੋਰ ਸੀਗਾ ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਜੋ ਪਾਰਟੀ ਦੇ ਵਿੱਚ ਚੱਲ ਰਿਹਾ ਸਾਈਡ ਤੇ ਆ ਉਹ ਕਰਕੇ ਸੋ ਸਾਰਿਆਂ ਨੂੰ ਅਪੀਲ ਆ ਵੀ ਇੱਕ ਮੰਚ ਤੇ ਇਕੱਠੇ ਹੋਵੋ ਐਵੇਂ ਭਾਂਡੇ ਨਹੀਂ ਖੜਾਈ ਦੇ ਹੁੰਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ ਤੁਸੀਂ ਹੁਕਮ ਦੀ ਉਲੰਘਣਾ ਕਰ ਰਹੇ ਹੋ ਸਿੱਧਾ ਕਿਹਾ ਗਿਆ ਸੀਗਾ ਵੀ ਆਪਣਾ ਸਾਰਾ ਕੁਝ ਸਮੇਟ ਕੇ ਚੁੱਲ੍ਹੇ ਸਮੇਟ ਕੇ ਇੱਕ ਪਲੇਟਫਾਰਮ ਤੇ ਆਓ ਬਟ ਮੈਂ ਤਾਂ ਸਾਫ ਕਹੂੰਗਾ ਇਹ ਸੁਧਾਰ ਲੈਰ ਵਾਲੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਹੋ ਤੇ ਮਜੀਠੀਆ ਸਾਹਿਬ ਦੀ ਸਕਿਉਰਿਟੀ ਦਾ ਵੀ ਬੜਾ ਚੱਕਰ ਚੱਲਿਆ ਠੀਕ ਹੈ ਮੈਂ ਦੇਖੋ ਮੈਂ ਤਾਂ ਕੱਲ ਵੀ ਕਿਹਾ ਸੀਗਾ ਕਿ ਸਾਨੂੰ ਜੋਕਰ ਸੀਐਮ ਮਿਲ ਗਿਆ ਤੇ ਇੱਕ ਪਟਿਆਲੇਦਾਰਾ ਮੀਡੀਆ ਸਲਾਹਕਾਰ ਸੀਗਾ ਬੜੀ ਮੰਦਭਾਗੀ ਆ ਕੱਲ ਉਹਨੇ ਬੜੀ ਮੰਦਭਾਗੀ ਇੱਕ ਪੋਸਟ ਪਾਈ ਸੀ ਉਹਨੇ ਆਪਣੀ ਫੇਸਬੁੱਕ ਤੇ ਭਾਈ ਫੇਸਬੁੱਕ ਦੇ ਵੀਡੀਓ ਵਾਇਰਲ ਹੋ ਗਏ ਹਾਂਜੀ ਵੀਡੀਓ ਵਾਇਰਲ ਹੋਈ ਆ ਸੋ ਉਹਦਾ ਐ ਸੀਗਾ ਕਿ ਜਦੋਂ ਸਿੱਧੂ ਮਸੇਵਾਲੇ ਤੇ ਹਮਲਾ ਹੋਇਆ ਉਹਦੀ ਡੈਥ ਹੋਈ ਉਦੋਂ ਵੀ ਇਸ ਬੰਦੇ ਨੇ ਠੀਕ ਹੈ ਸਿਕਿਉਰਿਟੀ ਮੈਟਰ ਲੋਕਾਂ ਦੇ ਵਿੱਚ ਪਤਾ ਸੀਗਾ ਵੀ ਉਹਦੇ ਕੋਲ ਸਿਕਿਉਰਿਟੀ ਨਹੀਂ ਹੈਗੀ ਉਹ ਉਹਦਾ ਬੁਰਾ ਅਸਰ ਹੋਇਆ ਉਹਦਾ ਨਤੀਜਾ ਕੀ ਨਿਕਲਿਆ ਕੀ ਤੁਸੀਂ ਮਹਿਸੂਸ ਕਰਦੇ ਹੋ ਮੈਂ ਤੁਹਾਨੂੰ ਪੱਤਰਕਾਰ ਭਾਈਚਾਰੇ ਨੂੰ ਪੁੱਛਦਾ ਕਿ ਤੁਸੀਂ ਮਹਿਸੂਸ ਕਰਦੇ ਹੋ ਵੀ ਮਜਿਸਟ੍ਰੀਅਰ ਸਾਹਿਬ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ ਦਿੱਲੀ ਤਾਂ ਤੁਸੀਂ ਕੇਜਲੀਵਾਲ ਨੂੰ ਸਿਕਿਉਰਿਟੀ ਦੇ ਫਿਰਦੇ ਹੋ ਇੱਥੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਸਿਕਿਉਰਿਟੀ ਨਹੀਂ ਦੇ ਸਕਦੇ ਆ ਪਾਸੋਂ ਚੋਂ ਉੱਥੇ ਫੇਰ ਇੱਕ ਚੌਂਕੀ ਦੇ ਵਿੱਚ ਕੋਈ ਧਮਾਕਾ ਸੀ ਕੀ ਸੀਗਾ ਉਹ ਕੁਝ ਸ਼ੋਰ ਵੀ ਹੋਇਆ ਇਹੜਾ ਪਹਿਲਾ ਮੱਸਾ ਸਾਈਡ ਹੋਇਆ ਬਲਾਸਟ ਹੋ ਰਹੇ ਨੇ ਕਦੋਂ ਕਿੰਨੇ ਸਾਲ ਪਹਿਲਾਂ ਹੁੰਦੇ ਹੁੰਦੇ ਸੀਗੇ ਜਦੋਂ ਅੱਤਵਾਦ ਸੀਗਾ ਹੁਣ ਇੱਥੇ ਅੱਤਵਾਦ ਥੋੜੀ ਆ ਸੋ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਸੈਂਟਰ ਸਰਕਾਰ ਨੂੰ ਥੋੜੀ ਗੰਭੀਰਤਾ ਲੈਣਾ ਚਾਹੀਦਾ ਵੀ ਇਹ ਪੰਜਾਬ ਸਰਕਾਰ ਕਰ ਕੀ ਰਹੀ ਆ ਚਲੋ ਰਾਈਡਰ ਸਾਈਡ ਸਾਈਡ